ਦੋਨੋਂ ਭੈਣ ਭਰਾ ਹੀ ਸੀ ਘਰ ਦੇ ਵਿੱਚ ਤੇ ਘਰੇ ਕੁਝ ਬੱਕਰੀਆਂ ਸੀ ਬਸ। ਮਾਂ ਪਿਓ ਚਲੇ ਗਏ ਦੁਨੀਆ ਤੋਂ। ਅੱਜ ਤੀਜੀ ਵਾਰੀ ਰੱਖੜੀ ਬੰਨ੍ਹੀ ਆ ਭੈਣ ਨੇ। ਇਸ ਤੋਂ ਪਹਿਲਾਂ ਦੋ ਵਾਰੀ ਉਹ ਰੱਖੜੀ ਬੰਨ੍ਹੀ ਆ ਭੈਣ ਨੇ। ਭੈਣ ਤੋਂ ਗੱਠ ਨਹੀਂ ਸੀ ਵੱਜਦੀ ਹੁੰਦੀ ਰੱਖੜੀ ਦੀ, ਤੇ ਅੱਜ ਮੇਰੀ ਭੈਣ ਰੱਖੜੀ ਬੰਨ੍ਹਣ ਜੋਗੀ ਵੀ ਹੋ ਗਈ ਹੈ। ਰੱਖੜੀ ਦਾ ਮਹੱਤਵ ਵੀ ਸਮਝਦੀ ਹੈ ਮੇਰੀ ਭੈਣ। ਭੈਣ ਦੇ ਮਾਮੇ ਆ, ਮਾਸੀਆਂ ਦੇ ਪੁੱਤ ਆ, ਮਾਮਿਆਂ ਦੇ ਪੁੱਤ ਧੀਆਂ ਵਾ, ਭੂਆ ਦੇ ਧੀਆਂ ਪੁੱਤ ਆ, ਭੂਆ ਵਾ। ਦੇਖੋ, ਇੰਨੇ ਵੀ ਮੁਨਕਰ ਨਾ ਹੋਵੋ ਵੀ ਤੁਹਾਨੂੰ ਖੁਦ ਨੂੰ ਵੀ ਇਸ ਗੱਲ ਤੋਂ ਤਕਲੀਫ ਹੋਵੇ ਵੀ ਅਸੀਂ ਆਪਣੇ ਖੂਨ ਦੇ ਨਾਲ ਵੀ ਨਹੀਂ ਖੜ੍ਹ ਸਕੇ। ਹਾਲਾਂਕਿ ਬਿੰਦਰ ਵੀਰਾ ਐਜ ਏ ਵਲੰਟੀਅਰ ਸਾਡੇ ਨਾਲ ਸੇਵਾ ਕਰਦਾ, ਇੱਕ ਬੰਦੇ ਜਿੰਨੀ ਨਹੀਂ, ਦੋ ਬੰਦਿਆਂ ਜਿੰਨੀ ਸੇਵਾ ਕਰਦਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਗੁੱਡੀ ਭੈਣ ਤੇ ਬਿੰਦਰ ਵੀਰਾ ਮੁੱਦਕੀ ਤੋਂ ਲੈ ਕੇ ਆਏ ਸੀ ਅਸੀਂ, ਫਰੀਦਕੋਟ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ ਪੈਂਦਾ, ਸੌਰੀ, ਫਿਰੋਜ਼ਪੁਰ ਜ਼ਿਲ੍ਹਾ। ਦੋਨੋਂ ਭੈਣ ਭਰਾ ਹੀ ਸੀ ਘਰ ਦੇ ਵਿੱਚ ਤੇ ਘਰੇ ਕੁਝ ਬੱਕਰੀਆਂ ਸੀ ਬਸ। ਮਾਂ ਪਿਓ ਚਲੇ ਗਏ ਦੁਨੀਆ ਤੋਂ। ਭੈਣ ਪਿਛਲੇ 3 ਸਾਲ, 3.5 ਸਾਲਾਂ ਤੋਂ ਸਾਡੇ ਕੋਲੇ ਆ। ਅੱਜ ਤੀਜੀ ਵਾਰੀ ਰੱਖੜੀ ਬੰਨ੍ਹੀ ਆ ਭੈਣ ਨੇ। ਇਸ ਤੋਂ ਪਹਿਲਾਂ ਦੋ ਵਾਰੀ ਉਹ ਰੱਖੜੀ ਬੰਨ੍ਹੀ ਆ ਭੈਣ ਨੇ। ਭੈਣ ਤੋਂ ਗੱਠ ਨਹੀਂ ਸੀ ਵੱਜਦੀ ਹੁੰਦੀ ਰੱਖੜੀ ਦੀ, ਤੇ ਅੱਜ ਮੇਰੀ ਭੈਣ ਰੱਖੜੀ ਬੰਨ੍ਹਣ ਜੋਗੀ ਵੀ ਹੋ ਗਈ ਹੈ। ਰੱਖੜੀ ਦਾ ਮਹੱਤਵ ਵੀ ਸਮਝਦੀ ਹੈ ਮੇਰੀ ਭੈਣ, ਤੇ ਅਸੀਂ ਵੀ ਇਸ ਭੈਣ ਦੇ ਭਰਾ ਬਣ ਸਕੀਏ। ਇਹਨਾਂ ਦੇ ਰਿਸ਼ਤੇਦਾਰਾਂ ਨੂੰ ਸਾਡੀ ਬੇਨਤੀ ਆ, ਭੈਣ ਦੇ ਮਾਮੇ ਆ, ਮਾਸੀਆਂ ਦੇ ਪੁੱਤ ਆ, ਮਾਮਿਆਂ ਦੇ ਪੁੱਤ ਧੀਆਂ ਵਾ, ਭੂਆ ਦੇ ਧੀਆਂ ਪੁੱਤ ਆ, ਭੂਆ ਵਾ, ਮਿਲ ਕੇ ਜਾਓ ਆ। ਦੇਖੋ, ਇੰਨੇ ਵੀ ਮੁਨਕਰ ਨਾ ਹੋਵੋ ਵੀ ਤੁਹਾਨੂੰ ਖੁਦ ਨੂੰ ਵੀ ਇਸ ਗੱਲ ਤੋਂ ਤਕਲੀਫ ਹੋਵੇ ਵੀ ਅਸੀਂ ਆਪਣੇ ਖੂਨ ਦੇ ਨਾਲ ਵੀ ਨਹੀਂ ਖੜ੍ਹ ਸਕੇ। ਠੀਕ ਆ, ਤੁਹਾਡੀਆਂ ਕੋਈ ਮਜਬੂਰੀਆਂ ਹੋਣਗੀਆਂ, ਠੀਕ ਆ, ਤੁਸੀਂ ਵੀ ਕਿਤੇ ਆਪਣੀ ਜ਼ਿੰਦਗੀ 'ਚ ਵਿਅਸਤ ਹੋਵੋਗੇ, ਬਿਜ਼ੀ ਹੋਵੋਗੇ, ਪਰ ਇਹ ਦੋਨੋਂ ਭੈਣ ਭਰਾਵਾਂ ਨੂੰ ਤੁਹਾਡੀ ਸਪੋਰਟ ਦੀ ਲੋੜ ਆ। ਹਾਲਾਂਕਿ ਬਿੰਦਰ ਵੀਰਾ ਐਜ ਏ ਵਲੰਟੀਅਰ ਸਾਡੇ ਨਾਲ ਸੇਵਾ ਕਰਦਾ, ਇੱਕ ਬੰਦੇ ਜਿੰਨੀ ਨਹੀਂ, ਦੋ ਬੰਦਿਆਂ ਜਿੰਨੀ ਸੇਵਾ ਕਰਦਾ। ਤੇ ਭੈਣ ਵੀ ਗੁੱਡੀ ਠੀਕ ਆ, ਬਿਲਕੁਲ ਆਪਣੀ ਕਿਰਿਆ ਸੋਧਦੀ ਆ, ਵਧੀਆ। ਕੱਪੜੇ ਸੁੱਕਣੇ ਪਾਉਣੇ ਜਾਂ ਕੋਈ ਹੋਰ ਛੋਟੇ ਮੋਟੇ ਭਾਂਡੇ ਧੋਣੇ ਕੰਮ ਕਰਾਉਂਦੀ ਹੈ ਨਾਲ।
ਬਸ ਜੇ ਜ਼ਰੂਰਤ ਆ ਤਾਂ ਤੁਹਾਡੇ ਸਾਥ ਦੀ, ਤੁਹਾਡੀ ਸਪੋਰਟ ਦੀ ਹੈ, ਤਾਂ ਜੋ ਜ਼ਿੰਦਗੀ ਦਾ ਅਗਲਾ ਸਫ਼ਰ ਆ ਜਿਹੜਾ, ਉਹਦੀ ਕੋਈ ਵਿਉਂਤਬੰਦੀ ਹੋ ਸਕੇ, ਉਹਦੇ ਬਾਰੇ ਕੁਝ ਸੋਚ ਸਕੀਏ, ਉਹਦੇ ਬਾਰੇ ਕੁਝ ਸਮਝ ਸਕਣ ਇਹ ਭੈਣ ਭਰਾ ਦੋਨੋਂ। ਬਸ ਸਾਡੀ ਬੇਨਤੀ ਹੈ, ਪਲੀਜ਼ ਜ਼ਰੂਰ ਆ ਕੇ ਜਾਇਓ, ਤੁਸੀਂ ਵੀ ਆਪਣਾ ਫਰਜ਼ ਨਿਭਾਇਓ, ਅਰਦਾਸ ਕਰਿਓ। ਭੈਣਾਂ ਭਰਾਵਾਂ ਨੂੰ ਬੇਨਤੀ ਆ, ਅਸੀਂ ਆਪਣਾ ਫਰਜ਼ ਨਿਭਾ ਸਕੀਏ, ਮਹਾਰਾਜ ਸਾਨੂੰ ਹਿੰਮਤ ਬਖਸ਼ਣ। ਠੀਕ ਹੈ ਗੁੱਡੀ ਭੈਣੇ, ਤੇਰੀ ਭੂਆ ਹੈਗੀ ਆ?
ਹੈਗੀ।
ਕੀ ਨਾਂ ਭੂਆ ਦਾ? ਹੈ ਜੰਗੀਰੋ ਭੂਆ? ਜੰਗੀਰੋ ਭੂਆ ਦੇ ਕਿੰਨੇ ਬੱਚੇ ਆ?
ਦੋ।
ਦੋ।
ਨਹੀਂ, ਦੋ ਤਿੰਨ ਆ।
ਮੁੰਡੇ ਕੁੜੀਆਂ ਵਾ ਬਿੰਦਰਾ?
ਇੱਕ ਦੋ ਕੁੜੀਆਂ ਤੇ ਤਿੰਨ ਮੁੰਡੇ।
ਦੋ ਕੁੜੀਆਂ ਤਿੰਨ ਮੁੰਡੇ, ਪੰਜ ਜਵਾਕ ਆ।
ਹਾਂਜੀ।
ਤੁਹਾਡੇ ਹਾਣੀ ਪ੍ਰਮਾਣੀ ਹੋਈਆਂ?
ਨਹੀਂ, ਵੱਡੇ ਆ।
ਵੱਡੇ ਆ ਤੁਹਾਤੋਂ?
ਵੱਡੇ ਆ।
ਮਿਲਣ ਨੂੰ ਜੀ ਕਰਦਾ ਤੇਰਾ ਕਿਸੇ ਨੂੰ ਗੁੱਡੀ?
ਉਹ ਤੇ ਮਿਲਾ ਲਿਆਵਾਂਗੇ ਭੂਆ ਨੂੰ ਜਾ ਕੇ।
ਤੇਰਾ ਕਿਹਨੂੰ ਮਿਲਣ ਨੂੰ ਜੀ ਕਰਦਾ? ਨਾਂ ਦੱਸ ਕਿਹਨੂੰ ਮਿਲਣਾ? ਭੂਆ ਨੂੰ, ਮਾਸੀ ਨੂੰ, ਚਾਚੀ ਤਾਈ ਨੂੰ, ਕਿਹਨੂੰ? ਹੈ ਕਿਹੜੀ ਨੂੰ? ਜੰਗੀਰੋ ਭੂਆ ਨੂੰ ਮਿਲਣ ਨੂੰ ਜੀ ਕਰਦਾ?
ਇੱਕ ਭੂਆ ਰਾਜਸਥਾਨ ਚ ਰਾਈਆਂ ਵਾਲਾ ਪਿੰਡ ਤੇ ਫਰੀਦਕੋਟ ਕੋਲੇ।
ਰਾਜਸਥਾਨ ਦੇ ਵਿੱਚ ਕਿਹੜਾ ਪਿੰਡ ਆ?
ਪਹਿਲਾਂ ਤਾਂ ਫਰੀਦਕੋਟ ਕੋਲ ਰਾਈਆਂ ਵਾਲਾ ਪਿੰਡ ਸੀ, ਉੱਥੇ ਰਾਜਸਥਾਨ ਚ ਪੈਲੀ ਲਈ ਸੀ ਇਹਨਾਂ ਨੇ।
ਰਾਜਸਥਾਨ 'ਚ ਕਿੱਥੇ?
ਨੂਪਗੜ੍ਹ ਦੇ ਲਾਗੇ।
ਨੂਪਗੜ੍ਹ ਦੇ ਲਾਗੇ।
ਹਾਂਜੀ।
ਚਲੋ ਕੋਈ ਨਾ, ਮਿਲ ਕੇ ਜਾਣਗੇ ਤੁਹਾਨੂੰ। waheguru ਜੀ ਖਾਲਸਾ, waheguru.